ਤੇ ਸਾਡੇ ਇੱਥੇ ਵੀ এডਿਕੇਸ਼ਨ ਜਿਹੜੀ ਆ ਉਹ ਡਿਗਰੀ ਔਰੀਐਂਟਡ ਆ ਮੈਂ ਬਾਰ-ਬਾਰ ਇਹੋ ਹੀ ਕਹਿੰਦਾ ਕਿ ਸਕਿੱਲ ਔਰੀਐਂਟਡ ਚਾਹੀਦੀ ਆ ਜਿਹੜੀ ਸਾਡੀ ਨਵੀਂ এডਿਕੇਸ਼ਨ ਪਾਲਿਸੀ ਆ ਉਹਦੇ ਚ ਸਕਿੱਲ ਔਰੀਐਂਟਡ ਕਿ ਭਈ ਬੰਦੇ ਬੱਚੇ ਚ ਹੁਨਰ ਹੋਵੇ ਜਦੋਂ ਹੁਨਰ ਹੋਏਗਾ ਪਹਿਲੀ ਗੱਲ ਉਹਨੂੰ ਨੌਕਰੀਆਂ ਇੱਥੇ ਮਿਲਣਗੀਆਂ ਸਾਨੂੰ ਡਵੈਲਪਮੈਂਟ ਵੱਲ ਸੋਚਣ ਦੀ ਲੋੜ ਆ ਔਰ ਖਾਸ ਤੌਰ ਤੇ ਵਿਦਿਆਵਲ ਇਹ ਜਿਹੜੀ ਐਜੂਕੇਸ਼ਨ ਇੱਥੇ ਸਾਡੇ ਬੱਚਾ ਨੂੰ ਮਿਲਦੀ ਆ ਉਹਨਾਂ ਦੀਆਂ ਇਕੁਇਲੈਂਟ ਜੌਬਸ ਵੀ ਉੱਥੇ ਮਿਲਦੀਆਂ ਐ ਅੱਜ ਇੱਥੇ ਜਗਰਾਜ ਪਿੰਡ ਦੇ ਫੈਮਿਲੀ ਨੂੰ ਮਿਲਣ ਆਇਆ ਜਗਰਾਜ ਜਗਰਾਜ ਦੀ ਬੜੀ ਅਨਫੋਰਚੂਨੇਟ ਡੈਥ ਹੋਈ ਆ ਸੈਨ ਫਰਾਂਸਿਸਕੋ ਕੈਲੀਫੋਰਨੀਆ ਏਰੀਆ ਚ ਐਕਸੀਡੈਂਟ ਚ ਤੇ ਇੱਕ ਫੈਮਿਲੀ ਆ ਜਿਹਦੇ ਚ ਇੱਕ ਸਰਵਿਸਮੈਨ ਨੇ ਬੜੇ ਡਿਸਟਿੰਗੁਇਸ਼ਡ ਇਹ ਦੋਵੇਂ ਸਾਡੇ ਵੀਰ ਇਥੋਂ ਭਾਰਤ ਸੈਨਾ ਦੀ ਸੇਵਾ ਕਰਕੇ ਤੇ ਇਹ 트ਰੇਜਡੀ ਇਸ ਫੈਮਿਲੀ ਨੂੰ ਸਟ੍ਰਾਈਕ ਕੀਤੀ ਆ ਇਤਨਾ ਸਾਡੇ ਏਰੀਆ ਚ ਕਈ ਹੋਰ ਕੇਸੇ ਆਂਦੇ ਨੇ ਜਿੱਥੇ ਬੱਚੇ ਆਪਣੇ ਮਾਪਿਆਂ ਨੂੰ ਫੋਰਸ ਕਰਕੇ ਕਈ ਲੱਖਾਂ ਰੁਪਏ ਲਗਾ ਕੇ ਬਾਹਰ ਜਾਂਦੇ ਨੇ ਤੇ ਇਹ ਵਾਪਸ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਇਹ ਖਬਰ ਸੁਣੀ ਤੇ ਮੇਰੀ ਸੂਬੇਦਾਰ ਜੀ ਨਾਲ ਗੱਲ ਹੋਈ ਤੇ ਉੱਥੇ ਸਾਡਾ ਜਿਹੜਾ ਕੌਂਸਲੇਟ ਆ ਉਹਨੂੰ ਅਸੀਂ ਰਿਕੁਐਸਟ ਕੀਤੀ ਆ ਮੈਂ ਕਾਉਂਸਲ ਜਨਰਲ ਨਾਲ ਵੀ ਗੱਲ ਕੀਤੀ ਆ ਡਿਪਟੀ ਕਾਉਂਸਲ ਜਨਰਲ ਨਾਲ ਵੀ ਕੀਤੀ ਆ ਉਹ ਇਹਨਾਂ ਨਾਲ ਵੀ ਇਨ ਟੱਚ ਹੈ ਗਿਆ ਉੱਥੋਂ ਦੀ ਅਥਾਰਟिटीज ਨਾਲ ਵੀ ਆ ਕਿਉਂਕਿ ਇਸ ਵੇਲੇ ਹਾਲੇ ਬਾਡੀ ਯੂਐਸ ਅਥਾਰਟिटीज ਕੋਲ ਹੈ ਗਿਆ ਅੱਜ ਉੱਥੇ ਸੋਮਾਰ ਹੋਇਆ ਤੇ ਉਹਦੇ ਇਨਕੁਐਸਟ ਵਗੈਰਾ ਜਿਹੜੀ ਫਾਰਮੈਲਿਟੀਆਂ ਨੇ ਡੈਥ ਸਰਟੀਫਿਕੇਟ ਉਹਦੇ ਬਾਅਦ ਮੈਂ ਕਾਉਂਸਲ ਜਨਰਲ ਸਾਹਿਬ ਨੂੰ ਰਿਕੁਐਸਟ ਕੀਤੀ ਆ ਤੇ ਉੱਥੇ ਸਾਡਾ ਭਾਈਚਾਰਾ ਵੀ ਮਦਦ ਕਰ ਰਿਹਾ ਕਿਉਂਕਿ ਫੈਮਿਲੀ ਨੂੰ ਪਰੇਸ਼ਾਨੀਆਂ ਨੇ ਤੇ ਉਹ ਬਾਡੀ ਇੱਥੇ ਪਛਾਣ ਚ ਮਦਦ ਕਰਨ ਕਾਉਂਸਲ ਜਨਰਲ ਸਾਹਿਬ ਨੇ ਪ੍ਰੋਮਿਸ ਕੀਤਾ ਆ ਤੇ ਉਹ ਪੂਰੀ ਐਫਰਟ ਕਰਨਗੇ ਕਿ ਇੱਥੇ ਬਾਡੀ ਆ ਜਾਵੇ ਦੂਸਰੀ ਗੱਲ ਸਾਡੇ ਬੱਚਿਆਂ ਦੀ ਆ देखो मैं बार-बार यही बार कह रहा हूं कि सानू डेवलपमेंट ਵੱਲ ਸੋਚਣ ਦੀ ਲੋੜ ਹੈ ਔਰ ਖਾਸ ਤੌਰ ਤੇ ਵਿਦਿਆ ਵੱਲ ਇਹ ਜਿਹੜੀ এডਿਕੇਸ਼ਨ ਇੱਥੇ ਸਾਡੇ ਬੱਚਿਆਂ ਨੂੰ ਮਿਲਦੀ ਆ ਉਹਨਾਂ ਦੀਆਂ ਇਕੁਲੈਂਟ ਜੌਬਸ ਨਹੀਂ ਉੱਥੇ ਮਿਲਦੀਆਂ ਕਿਉਂਕਿ ਤਰੀਕੇ ਜਾਣ ਦੇ ਗਲਤ ਹੁੰਦੇ ਨੇ ਤੇ ਸਾਡੇ ਇੱਥੇ ਵੀ এডਿਕੇਸ਼ਨ ਜਿਹੜੀ ਆ ਉਹ ਡਿਗਰੀ ਔਰੀਐਂਟਡ ਆ ਮੈਂ بار بار ਇਹੋ ਹੀ ਕਹਿਣਾ ਕਿ ਸਕਿੱਲ ਔਰੀਐਂਟਡ ਚਾਹੀਦੀ ਆ ਜਿਹੜੀ ਸਾਡੀ ਨਵੀਂ ਐਜੂਕੇਸ਼ਨ ਪਾਲਿਸੀ ਆ ਉਹਦੇ ਚ ਸਕਿੱਲ ਔਰੀਐਂਟਡ ਕਿ ਭਈ ਬੰਦੇ ਬੱਚੇ ਚ ਹੁਨਰ ਹੋਵੇ ਜਦੋਂ ਹੁਨਰ ਹੋਏਗਾ ਪਹਿਲੀ ਗੱਲ ਉਹਨੂੰ ਨੌਕਰੀਆਂ ਇੱਥੇ ਮਿਲਣਗੀਆਂ ਫੇਰ ਬਾਕੀ ਭਾਰਤ ਚ ਮਿਲਣਗੀਆਂ ਤੇ ਅਗਰ ਬਾਹਰ ਜਾਂਦਾ ਵੀ ਆ ਤਾਂ ਉਹ ਟੈਲੈਂਟ ਲੈ ਕੇ ਜਾਂਦਾ ਆ ਤੇ ਉੱਥੇ ਉਹਦੀ ਇਨਕਮ ਵੀ ਕਈ ਗੁਣਾ ਵਧੇਗੀ ਤੇ ਗਾਂ ਇੱਥੇ ਪਰਿਵਾਰਾਂ ਨੂੰ ਵੀ ਉਹਦਾ ਬੈਨੀਫਿਟ ਹੁੰਦਾ ਆ ਇਸ ਤਰ੍ਹਾਂ ਹੀ ਜਿਤਨਾ ਸਾਡੇ ਪਿੰਡਾਂ ਦੀ ਇਕਨੋਮੀ ਆ ਐਗਰੀਕਲਚਰ ਆ ਸਾਡੇ ਇੱਥੇ ਕਿਸਾਨ ਨੇ ਮੈਂ بار بار ਇਹ ਹੋਈ ਕਹਿਣਾ ਕਿ ਕਿਸਾਨਾਂ ਦੀਆਂ ਆਬਜੈਕਟਿਵ ਕੀ ਆਬਜੈਕਟਿਵ ਹੈਗਾ ਕਿ ਕਿਸਾਨਾਂ ਦੀਆਂ ਇਨਕਮਾਂ ਵਧਣ ਉਹ ਇੰਡਸਟਰੀ ਵਧਾਵੇ ਕੋਆਪਰੇਟਿਵ ਵਧਾਵੇ ਜਾਂ ਯੂਨੀਅਨ ਵਧਾਵੇ ਇਹ ਫਰਜ਼ ਬਣਦਾ ਸਭ ਦਾ ਔਰ ਹੋ ਕੀ ਰਿਹਾ ਆ ਸਾਡੇ ਇੱਥੇ ਅੰਮ੍ਰਿਤਸਰ ਦੀ ਕਾਰਗੋ ਫੈਸਿਲਿਟੀ 20% ਚੱਲ ਰਹੀ ਆ ਮੈਂ ਨਹੀਂ ਕਦੀ ਸੁਣਿਆ ਕਿਸਾਨਾਂ ਨੂੰ ਇਹ ਇਸ਼ੂ ਰੇਰ ਕਰਨ ਸਾਡੇ ਇੱਥੇ ਮਟਰ ਹੁੰਦੇ ਸਾਡੇ ਇੱਥੇ ਟਮਾਟਰ ਹੁੰਦੇ ਆ ਸਾਡੇ ਇੱਥੇ ਮਿਰਚਾਂ ਹੁੰਦੀਆਂ ਨੇ ਕੋਈ ਸਬਜ਼ੀ ਦਾ ਨਾਮ ਲਓ ਇੱਥੇ ਹੁੰਦੀ ਆ ਤੁਸੀਂ ਇਕੱਲੇ ਮਟਰਾਂ ਦੀ ਕੀਮਤਾਂ ਦੇਖ ਲਓ ਇਹ ਰਾਜਸਥਾਨ ਦੀ ਕੀ ਨੇ ਆਪਣੇ ਨਾਲੇ ਚ ਕੀ ਨੇ ਤੇ ਦੁਬਈ ਚ ਕੀ ਨੇ ਕਮਸ਼ਕਮ 15 20 ਗੁਣਾ ਜ਼ਿਆਦਾ ਕੀਮਤਾਂ ਨੇ ਤੇ ਇਹ ਤੇ ਸਾਹਮਣੇ ਸਿੱਖਦੀ ਦਿਸਦੀ ਆ ਚੀਜ਼ ਹੁਣ ਇਹਦੇ ਤੇ ਤਾਂ ਗੱਲ ਨਹੀਂ ਕਰਦੇ ਤੇ ਨੁਕਸਾਨ ਕਿੰਨਾ ਦਾ ਹੁੰਦਾ ਸਾਡੇ ਕਿਸਾਨਾਂ ਦੇ ਪਰਿਵਾਰਾਂ ਦਾ ਉਸ ਤਰ੍ਹਾਂ ਹੀ ਜਿਹੜੀਆਂ ਜਿਹੜਿਆ ਆਪਾਂ ਵੇਸਟ ਪ੍ਰੋਡਕਟ ਕਹਿੰਦੀਆਂ ਪਰਾਲੀ ਉਹ ਪਰਾਲੀ ਦੀ ਇੰਨੀ ਟੈਕਨੋਲੋਜੀ ਵੱਧ ਗਈ ਆ ਕਿ ਜਲਾਣ ਦੀ ਲੋੜ ਹੀ ਨਹੀਂ ਆ ਉਹਦੇ ਬਾਰੇ ਕਦੀ ਕਿਸੇ ਨੇ ਗੱਲ ਕੀਤੀ ਇੱਥੇ ਐਜੀਟੇਸ਼ਨ ਹੋਇਆ ਕਿ ਇੱਥੇ ਕਿਉਂ ਨਹੀਂ ਲੱਗਦੀ ਫੈਕਟਰੀਆਂ ਜਿਹੜੀਆਂ ਉਹਨੂੰ ਏਵੀਏਸ਼ਨ ਫਿਊਲ ਚ ਜਾਂ ਬਾਇਓ ਗੈਸ ਚ ਬਣਾ ਦਿਆਂ। ਉਹਦੇ ਬਾਰੇ ਵੀ ਤਾਂ ਹੋਣਾ ਚਾਹੀਦਾ ਨਾ। ਸੋ ਇਸ ਕਰਕੇ ਦੇਖੋ ਅੱਜ ਦੁੱਖ ਦਾ ਇੱਥੇ ਮਾਹੌਲ ਹੈ ਤੇ ਮੈਂ ਜਾਦੀ ਗੱਲ ਨਹੀਂ ਕਹਿਣਾ ਚਾਹੁੰਦਾ ਲੇਕਿਨ ਕਸ਼ਟ ਕਿੰਨੂੰ ਹੁੰਦਾ ਸਾਡੀਆਂ ਮਾਵਾਂ ਤੇ ਭੈਣਾਂ ਨੂੰ ਸਭ ਤੋਂ ਜ਼ਿਆਦਾ। ਇਹ ਤਾਂ ਮੇਰੇ ਭਰਾ ਫੇਰ ਵੀ ਫੇਸ ਕਰ ਲੈਣਗੇ ਕਿਉਂਕਿ ਫੌਜ ਚ ਰਹੇ ਨੇ। ਪਰ ਉਹ ਮਾਂ ਨੂੰ ਕੌਣ ਸਮਝਾਵੇ ਲੱਖਾਂ ਹੀ ਰੁਪਏ ਬਰਬਾਦ ਹੋ ਗਏ ਮੈਂ ਇਹੀ ਕਵਾਂਗਾ ਮੈਂ ਪਹਿਲਾਂ ਵੀ ਕਿਹਾ ਪਿਛਲੇ 5 ਸਾਲ ਤੋਂ ਜਦੋਂ ਮੈਂ ਆ ਰਿਹਾ ਇੱਥੇ ਦਰਬਾਰ ਸਾਹਿਬ ਮਤਲਬ ਜਦੋਂ ਦਾ মিডিਆ ਮੈਨੂੰ ਦੇਖ ਰਿਹਾ ਆਨਾ ਤੇ ਮੈਂ ਹਰ ਸਾਲ ਹੀ ਆ ਹਰ ਵਾਰੀ ਮੈਂ এডਿਕੇਸ਼ਨ ਦੀ ਗੱਲ ਕਰਦਾ ਆ ਕਿ ਸਾਡੇ ਬੱਚਿਆਂ ਨੂੰ ਸਕਿੱਲ ਔਰੀਐਂਟਡ এডਿਕੇਸ਼ਨ ਦੋ ਇਹ ਟਾਈਮ ਆ ਗਿਆ ਇੱਥੋਂ ਦੇ ਪੋਲੀਟਿਸ਼ੀਅਨਸ ਨੂੰ ਤੇ ਇਥੋਂ ਦੀ ਸਰਕਾਰ ਨੂੰ ਉਹਦੇ ਵੱਲ ਦੇਖਣ ਦਾ ਮੈਂ ਮੈਂ ਉਹਦਾ ਤੈਅ ਹੀ ਲੱਗਦਾ ਹੈ ਅਰਮੀ ਟ੍ਰੈਕ ਸਰਜਨ ਕੈਪਟਨ ਰਿਟਾਇਰਮੈਂਟ ਆਇਆ ਮੇਰੇ ਕੋ ਬੱਚਾ ਜਿਹੜਾ ਸੀ ਉਹ ਮੈਂ ਇਹਨੂੰ ਪੜਾਇਆ ਸੀ ਇਕੱਠੇ ਦੋਏ ਭਾਈ ਇਕੱਠੇ ਸਨ ਹੁਣ ਵੀ ਇਕੱਠੇ ਆ ਸਾਡਾ ਕਾਰੋਬਾਰ ਸਾਰਾ ਬਹੁਤ ਪਿਆਰਾ ਬੱਚਾ ਸੀ ਗੁਰੂ ਘਰ ਨਾਲ ਉਹਦਾ ਬੜਾ ਪ੍ਰੇਮ ਬਾਬੇ ਦੀ ਸੀਦਾ ਦੇਦ ਨੇ ਜਾਣਾ ਹੀ ਜਾਣਾ ਹਰ ਐਤਵਾਰ ਜਾਂਦੇ ਸਨ ਕਹਿੰਦਾ ਕਿ ਮੈਂ ਬਾਹਰ ਜਾਣਾ ਹੈ ਬਾਹਰ ਚ ਲੈ ਗਿਆ ਕਿਰਾ 14 ਮਹੀਨੇ ਉਹਨੇ ਇੰਨੇ ਵਰਕ ਕੀਤਾ ਆ ਉੱਥੇ ਵੀ ਸ਼ੁਕਰਾਨਾ ਕਰਨ ਵਾਸਤੇ ਪ੍ਰਮਾਤਮਾ ਲੱਗਿਆ ਜੋ ਜੂਬਾ ਦੀ ਸਿਟੀ ਹੈ ਗੁਰਦਾਰ ਸਾਹਿਬ ਤੰਤਰਬਾਬਾ ਦੀਪ ਸਿੰਘ ਜੀ ਦਾ ਉੱਥੇ ਮੱਥਾ ਟੇਕ ਕੇ ਨਿਕਲ ਕੇ ਆਪਣੇ ਸਾਥੀਆਂ ਨੂੰ ਉੱਥੇ ਛੱਡ ਗਿਆ ਕਹਿੰਦਾ ਕਿ ਮੈਂ ਤੁਹਾਨੂੰ ਹੁਣੇ ਆਣ ਕੇ ਲੈ ਜਾਂਦਾ ਮੈਨੂੰ ਥੋੜਾ ਜਿਆ ਅੱਧੇ ਘੰਟੇ ਤੱਕ ਵਾਪਸ ਆ ਜਾਣਾ ਜਦੋਂ ਮੇਨ ਰੋਡ ਤੇ ਚੜ੍ਹਿਆ ਤੇ ਇੱਕ ਟਰਾਲੇ ਦੇ ਨਾਲ ਉਹਦਾ ਐਕਸੀਡੈਂਟ ਹੋ ਗਿਆ ਉਹ ਉੱਥੇ ਅੱਛਾ ਸਭ ਤੁਹਾਡੇ ਘਰ ਵੀ ਆਏ ਨੇ ਕੀ ਮੰਗੀ ਸੀ ਉਹ ਕਿਸ ਤਰ੍ਹਾਂ ਉਹ ਮੰਗ ਕਰਦੇ ਆ ਕਿ ਸਾਡੀ ਜਿਹੜਾ ਡੈੱਡ ਬੱਡੀ ਆਉਣ ਦੇ ਵਿੱਚ ਮੈਂਿਤ ਕਰ ਰਹੇ ਆ ਤੇ ਸਾਨੂੰ ਪੂਰਾ ਪਰੋਸਾ ਹੈ ਉਹਨਾਂ ਨੇ ਸਾਨੂੰ ਫੋਨ ਤੇ ਸਾਡੇ ਨਾਲ ਗੱਲ ਕੀਤੀ ਆ ਕਿ ਮੈਂ ਪੂਰਾ ਆਪਣੇ ਕੋਸ਼ਿਸ਼ ਕਰ ਰਿਹਾ ਤੇ ਅਸੀਂ ਇਹੋ ਜੀ ਕਿ ਲਾਸਟ ਸਾਡਾੜਾ ਬੇਟਾ ਆ ਉਹ ਸਾਡੀ ਆਪਣੀ ਜਨਮ ਭੂਮੀ ਦੇ ਵਿੱਚ ਆ ਗਿਆ ਹੈ ਉਹਦਾ ਇੱਥੇ ਸਰਕਾਰ ਕਰਕੇ ਬਾਕੀ ਰਸਮਾਂ ਪੂਰੀਆਂ ਕਰੂ ਤੇ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਇੱਥੋਂ ਤੱਕ ਸਾਡੇ ਕੋ ਪਹੁੰਚ ਕੇ ਸਾਡੇ ਸਾਨੂੰ ਬਲਾਸਾ ਦੇ ਰਿਹਾ ਕਿ ਮੈਂ ਇਹ ਕੰਮ ਜਲਦੀ ਜਲਦੀ ਕਰਵਾ ਲਓ